ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਹਾਣੀ ਲੂੰਬੜੀ ਅਤੇ ਬੱਕਰੀ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇੱਕ ਪਿਆਸੀ ਲੂੰਬੜੀ ਪਾਣੀ ਦੀ ਭਾਲ ਵਿੱਚ ਇੱਕ ਖੂਹ 'ਤੇ ਪੁੱਜੀ। ਖੂਹ ਵਿੱਚ ਝਾਤੀ ਮਾਰਨ ਸਮੇਂ ਉਸ ਦਾ ਪੈਰ ਖਿਸਕ ਗਿਆ ਅਤੇ ਉਹ ਖੂਹ ਵਿੱਚ ਡਿੱਗ ਗਈ। ਸਖਤ ਗਰਮੀ ਹੋਣ ਕਾਰਨ ਖੂਹ ਵਿੱਚ ਪਾਣੀ ਬਹੁਤ ਥੋੜ੍ਹਾ ਸੀ। ਲੂੰਬੜੀ ਨੇ ਖੂਹ ਵਿੱਚੋਂ ਨਿਕਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਫਲ ਨਾ ਹੋਈ। ਕੁਝ ਦੇਰ ਬਾਅਦ ਉਸ ਖੂਹ ਉੱਤੇ ਇੱਕ ਬੱਕਰੀ ਆ ਗਈ ਅਤੇ ਉਸ ਨੇ ਵੀ ਖੂਹ ਵਿੱਚ ਝਾਕਿਆ। ਖੂਹ ਵਿੱਚ ਲੂੰਬੜੀ ਨੂੰ ਦੇਖ ਕੇ ਉਹ ਪੁੱਛਣ ਲੱਗੀ ਕਿ ਉਹ ਵਿੱਚ ਕੀ ਕਰ ਰਹੀ ਹੈ। ਚਲਾਕ ਲੂੰਬੜੀ ਨੇ ਜਵਾਬ ਦਿੱਤਾ ਕਿ ਉਹ ਪਾਣੀ ਪੀ ਰਹੀ ਹੈ। ਲੂੰਬੜੀ ਨੇ ਬੱਕਰੀ ਨੂੰ ਕਿਹਾ ਕਿ ਜੇਕਰ ਉਸ ਨੇ ਵੀ ਪਾਣੀ ਪੀਣਾ ਹੈ ਤਾਂ ਹੇਠਾਂ ਆ ਜਾਵੇ। ਪਿਆਸੀ ਬੱਕਰੀ ਨੇ ਬਿਨਾਂ ਸੋਚੇ-ਸਮਝੇ ਖੂਹ ਵਿੱਚ ਛਾਲ ਮਾਰ ਦਿੱਤੀ। ਲੂੰਬੜੀ ਬੱਕਰੀ ਦੀ ਪਿੱਠ 'ਤੇ ਚੜ੍ਹ ਗਈ ਅਤੇ ਕੁੱਦ ਕੇ ਖੂਹ ਤੋਂ ਬਾਹਰ ਆ ਗਈ। ਬੱਕਰੀ ਵਿਚਾਰੀ ਖੂਹ ਵਿੱਚ ਹੀ ਰਹਿ ਗਈ। ਉਹ ਆਪਣੀ ਮੂਰਖਤਾ 'ਤੇ ਪਛਤਾਉਣ ਲੱਗੀ। ਸਿੱਖਿਆ: ਬਿਨਾਂ ਸੋਚੇ-ਸਮਝੇ ਕੋਈ ਕੰਮ ਨਾ ਕਰੋ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ subscribe ਜ਼ਰੂਰ ਕਰਨਾ।